ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਜਗ੍ਹਾ 'ਤੇ ਤੁਹਾਨੂੰ ਲੈ ਕੇ ਆਏ ਹਾਂ, ਉਹ ਹੈਗੀ ਆ ਰਾੜਾ ਸਾਹਿਬ ਦੇ ਕੋਲ ਤਪੋਵਨ। ਸ਼ਾਇਦ ਬਹੁਤ ਸਾਰੇ ਲੋਕ ਇੱਥੇ ਪਹਿਲਾਂ ਵੀ ਜਾ ਚੁੱਕੇ ਹੋਣਗੇ ਅਤੇ ਜਿਨ੍ਹਾਂ ਨੂੰ ਇਸ ਜਗ੍ਹਾ ਬਾਰੇ ਪਤਾ ਹੋਣਾ। ਅਤੇ ਇਹ ਜਗ੍ਹਾ ਬਹੁਤ ਹੀ ਸੋਹਣੀ ਜੰਗਲ ਦੇ ਵਿੱਚ ਬਣੀ ਹੋਈ ਇੱਕ ਧਾਰਮਿਕ ਸਥਾਨ ਦੀ ਤਰ੍ਹਾਂ ਬਣੀ ਹੋਈ ਹੈ, ਜਿੱਥੇ ਕਿ ਪੁਰਾਣੇ ਸੱਭਿਆਚਾਰ, ਪੁਰਾਣੇ ਆਪਣੇ ਕਲਚਰ ਨੂੰ ਉੱਦਾਂ ਹੀ ਸਾਂਭ ਕੇ ਰੱਖਣ ਦੀ ਇੱਕ ਬਹੁਤ ਚੰਗੀ ਕੋਸ਼ਿਸ਼ ਕੀਤੀ ਗਈ ਹੈ। ਆਪਾਂ ਨੂੰ ਨੈਗੇਟਿਵ ਪੱਖ ਦੇਖਣ ਨਾਲੋਂ ਮੈਨੂੰ ਲੱਗਦਾ ਹੁੰਦਾ ਵੀ ਪੋਜ਼ੀਟਿਵ ਪੱਖ ਨੇ ਜਿਹੜੇ ਉਹ ਪਹਿਲ 'ਤੇ ਰੱਖਣੇ ਚਾਹੀਦੇ ਨੇ। ਜਿਵੇਂ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ ਵੀ ਜਿਹੜੇ ਊਠ ਨੇ, ਬਲਦ ਨੇ, ਉਹਨਾਂ ਨੂੰ ਕਿਵੇਂ ਸਜਾਇਆ ਗਿਆ। ਅਤੇ ਜਦੋਂ ਵੀ ਇਹ ਕੀਰਤਨ ਹੁੰਦਾ ਜਾਂ ਜਿਹੜੇ ਢੋਲਕੀਆਂ ਦੀ ਆਵਾਜ਼ ਆਉਂਦੀ ਹੈ, ਢੋਲ ਵੱਜਦੇ ਨੇ, ਤਾਂ ਇਹਨਾਂ ਦੇ ਪੈਰ ਥਿਰਕਦੇ ਨੇ। ਇਹ ਸਾਰੀਆਂ ਚੀਜ਼ਾਂ ਮਨਮੋਹਕ ਦ੍ਰਿਸ਼ ਲੱਗ ਰਿਹਾ ਸੀ। ਅਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੰਗਤ, ਕਿੰਨੇ ਲੋਕ ਇੱਥੇ ਜੁੜੇ ਹੋਏ ਨੇ। ਅਤੇ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਇੱਥੇ ਕਾਫੀ ਲੰਬੇ ਸਮੇਂ ਤੋਂ ਤਪੱਸਿਆ ਕੀਤੀ, ਜੋ ਤੁਸੀਂ ਸਾਹਮਣੇ ਵੀਡੀਓ 'ਚ ਦੇਖ ਰਹੇ ਹੋ। ਅਤੇ ਸਾਨੂੰ ਨਾ ਇੱਥੇ ਜਾ ਕੇ ਬੜਾ ਚੰਗਾ ਲੱਗਿਆ, ਜਿਵੇਂ ਇਹ ਗੱਤਕੇ ਦੇ ਜੌਹਰ ਦੇਖੇ ਅਤੇ ਇੱਦਾਂ ਲੱਗਦਾ ਸੀ ਵੀ ਕੁਦਰਤ ਦੇ ਬਹੁਤ ਨੇੜੇ ਆ ਗਏ ਹਾਂ। ਚਿੜੀਆਂ, ਕਬੂਤਰ, ਤੋਤੇ, ਸਾਰੇ ਇੱਥੇ ਪੰਛੀ, ਜਾਨਵਰ ਬਹੁਤ ਨੇੜੇ ਤੋਂ ਜਿਹੜੇ ਸਾਨੂੰ ਪਿਆਰ ਦੇਣਗੇ। ਜਿਵੇਂ ਇਹ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ ਹੈ ਨਾ ਵੀ ਗੱਡਿਆਂ 'ਤੇ, ਬਲਦਾਂ 'ਤੇ ਜਿਹੜੇ ਆਪਣੇ ਮੰਜੇ ਜੋੜ ਕੇ ਸਪੀਕਰ ਲਾਏ ਜਾਂਦੇ ਸੀਗੇ। ਅਤੇ ਉਸ ਦੇ ਬਾਅਦ ਫਿਰ ਅਸੀਂ ਇਹ ਸਾਰਾ ਜਿਹੜਾ ਸੋਹਣਾ ਦ੍ਰਿਸ਼ ਦੇਖਿਆ ਅਤੇ ਇਸ ਤੋਂ ਬਾਅਦ ਅਸੀਂ ਜਿਹੜਾ ਲੰਗਰ ਛਕਿਆ। ਅਤੇ ਲੰਗਰ ਛਕਣ ਵੇਲੇ ਮੈਂ ਇੱਕ ਚੀਜ਼ ਨੋਟ ਕੀਤੀ ਵੀ ਉੱਥੇ ਭਾਂਡੇ ਵੀ ਤੁਸੀਂ ਦੇਖੋਗੇ ਵੀਡੀਓ 'ਚ ਅੱਗੇ ਵੀ ਸਵਾਹ ਨਾਲ ਹੀ ਮਾਂਜੇ ਜਾਂਦੇ ਸੀਗੇ। ਵੀ ਜਿਵੇਂ ਪਹਿਲਾਂ ਆਪਣੇ ਘਰਾਂ 'ਚ ਆਪਾਂ ਹੈ ਨਾ ਮਾਂਜਦੇ ਹੁੰਦੇ ਸੀ ਭਾਂਡੇ ਸਵਾਹ ਨਾਲ, ਇੱਕ ਤਾਂ ਭਾਂਡਾ ਸਾਫ਼ ਹੋ ਜਾਂਦਾ ਸੀ। ਇੱਥੇ ਬੈਠ ਕੇ ਕੀਰਤਨ ਕੀਤਾ ਜਾਂਦਾ, ਜਿਹੜਾ ਕਿ ਪੁਰਾਣੇ ਸਾਰੇ ਜਿਵੇਂ ਵੀ ਜੰਗਲਾਂ ਦੇ ਆਪਣੇ ਡੰਡਿਆਂ ਨਾਲ ਹੈ ਨਾ, ਲੱਕੜਾਂ ਨਾਲ ਜੋੜ ਕੇ ਬਣਾਇਆ ਗਿਆ। ਇਹ ਇਸ ਸਥਾਨ ਦਾ ਇਤਿਹਾਸ ਹੈ, ਜਿੱਥੇ ਕਿ ਤਸਵੀਰਾਂ ਰਾਹੀਂ ਦਰਸਾਇਆ ਗਿਆ। ਅਤੇ ਇਹ ਇੱਥੋਂ ਦਾ ਬਾਹਰੀ ਦ੍ਰਿਸ਼ ਹੈ, ਤਪੋਵਨ ਦਰਸ਼ਨ। ਮਤਲਬ ਪੂਰੀ ਆਪਾਂ ਨੂੰ ਪੁਰਾਤਨ ਐਂ ਲੱਗਦਾ ਵੀ ਕਿਸੇ ਪੁਰਾਣੇ ਸਮੇਂ 'ਚ ਆ ਗਏ ਹਾਂ। ਅਤੇ ਵੀਰ ਜੀ ਇੱਥੇ ਪਾਣੀ ਪੀ ਰਹੇ ਸੀ। ਇੱਦਾਂ ਥਾਂ ਥਾਂ ਨਾ ਇੱਥੇ ਮਟਕੇ ਰੱਖੇ ਹੋਏ ਨੇ ਵੀ ਜਦੋਂ ਆਪਣੇ ਨਾਲ ਜੇ ਆਪਾਂ ਤੁਰਦੇ ਹੋਏ ਥੱਕ ਵੀ ਜਾਂਦੇ ਹਾਂ, ਕਿਉਂਕਿ ਨਾ ਬਹੁਤ ਲੰਬਾ ਏਰੀਆ ਗਾ ਜਿਹਦੇ ਵਿੱਚ ਇਹ ਜਗ੍ਹਾ ਬਣੀ ਹੋਈ ਹੈ, ਅਤੇ ਤਾਂ ਤੁਸੀਂ ਪਾਣੀ ਪੀ ਸਕਦੇ ਹੋ। ਅਤੇ ਪਾਣੀ ਨਾ ਇੱਥੇ ਨਲਕਿਆਂ ਦਾ ਬਹੁਤ ਠੰਡਾ, ਨਲਕੇ ਨੇ, ਨਲਕਾ ਗੇੜੋ ਅਤੇ ਪਾਣੀ ਪੀਓ। ਅਗਲੀ ਜਗ੍ਹਾ ਜਿਹੜੀ ਇੱਥੇ ਬਣੀ ਦੇਖਣ ਜਾ ਰਹੇ ਸੀ। ਫਿਰ ਅਸੀਂ ਲੰਗਰ ਛਕਿਆ। ਲੰਗਰ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਅਤੇ ਗਲਹਿਰੀ ਵਾਰ ਵਾਰ ਰੋਟੀ ਲੈਣ ਆ ਜਾਂਦੀ ਸੀਗੀ। ਬਰਤਨ ਦੇਖੋ, ਜਿਵੇਂ ਮੈਂ ਦੱਸਿਆ ਤੁਹਾਨੂੰ ਵੀ ਸਵਾਹ ਨਾਲ ਮਾਂਜਦੇ ਆ ਉਰੇ। ਮਤਲਬ ਆਪਦੇ ਭਾਂਡੇ ਆਪ ਹੀ ਇੱਥੇ ਸਾਫ਼ ਕਰੋ ਅਤੇ ਬਹੁਤ ਚੰਗਾ ਮਹਿਸੂਸ ਹੁੰਦਾ। ਆਸੇ ਪਾਸੇ ਹਰਿਆਲੀ, ਇੰਨੀ ਲੋਕਾਂ ਦੀ ਚਹਿਲ ਪਹਿਲ ਸੀ ਇੱਥੇ ਕਿ ਮੱਲੋ ਮੱਲੀ ਆਪਣਾ ਇੱਥੇ ਬੈਠਣ ਨੂੰ, ਆਪਦਾ ਸਮਾਂ ਬਿਤਾਉਣ ਨੂੰ ਜੀਅ ਕਰਦਾ। ਸਾਰੀਆਂ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਣ ਦੀ ਇੱਕ ਸੋਹਣੀ ਕੋਸ਼ਿਸ਼ ਆ। ਇੱਥੇ ਉਹ ਜਿਹੜੇ ਸੰਤ ਮਹਾਂਪੁਰਸ਼ ਸੀ, ਉਹ ਆਪਣਾ ਗੁਰਬਾਣੀ ਬਾਰੇ ਵਿਚਾਰ ਕਰ ਰਹੇ ਸੀ। ਮੈਨੂੰ ਚੰਗੀ ਚੀਜ਼ ਇਹ ਲੱਗੀ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ ਲੋਕਾਂ ਨੂੰ ਜੋੜਿਆ ਜਾ ਰਿਹਾ ਸੀ। ਅਤੇ ਪਿੱਛੇ ਇੱਕ ਆਪਾਂ ਕਹਿ ਦਈਏ ਤਲਾਬ ਦੀ ਤਰ੍ਹਾਂ ਇੱਕ ਛੋਟੀ ਜਿਹੀ ਜਿਹੜੀ ਜਗ੍ਹਾ ਬਣੀ ਹੋਈ ਹੈ, ਜਿਹਦੇ 'ਚ ਪਾਣੀ ਖੜ੍ਹਾ ਸੀ।
ਅਤੇ ਫਿਰ ਅਸੀਂ ਆਉਂਦੇ ਹੋਏ ਵਾਪਸੀ ਜਦੋਂ ਕਰ ਰਹੇ ਸੀ ਤਾਂ ਜਿਹੜੇ ਬੇਰ, ਲਾਲ ਬੇਰ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਮਲੇ ਦੇ ਬੇਰ ਕਹਿ ਦਿੰਦੇ ਹਾਂ, ਉਹ ਲਏ। ਅਤੇ ਇਹ ਅੰਕਲ ਦੱਸਦੇ ਸੀ ਵੀ ਮੈਂ ਬਹੁਤ ਲੰਬੇ ਸਮੇਂ ਤੋਂ ਇੱਥੇ ਆਪਣੀ ਰੇਹੜੀ ਲਗਾ ਰਿਹਾ। ਅਤੇ ਬੇਰ ਲਏ ਅਸੀਂ, ਬੇਰ ਖਾਂਦੇ ਖਾਂਦੇ ਅਸੀਂ ਵਾਪਸੀ ਕੀਤੀ ਅਤੇ ਬਹੁਤ ਚੰਗਾ ਐਕਸਪੀਰੀਅੰਸ ਰਿਹਾ। ਤੁਸੀਂ ਵੀ ਕਦੇ ਜਾਓ ਤਾਂ ਰਾੜਾ ਸਾਹਿਬ ਤੋਂ ਥੋੜ੍ਹੇ ਜਿਹੇ ਪੰਜ ਚਾਰ ਕਿਲੋਮੀਟਰ ਅੱਗੇ ਜਗ੍ਹਾ ਬਣੀ ਹੋਈ ਹੈ ਤਪੋਬਣ, ਅਤੇ ਇੱਕ ਵਾਰ ਜ਼ਰੂਰ ਜਾ ਕੇ ਆਇਓ। ਅਤੇ ਇੱਥੇ ਕੁਦਰਤ ਨਾਲ ਜਿਹੜਾ ਤੁਹਾਨੂੰ ਪਿਆਰ ਆਪਣੇ ਆਪ ਹੀ ਹੋ ਜਾਂਦਾ। ਅਤੇ ਇੱਦਾਂ ਫਿਰ ਅੰਕਲ ਸਾਡੇ ਨਾਲ ਗੱਲਾਂ ਕਰਨ ਲੱਗ ਗਏ ਥੋੜ੍ਹੀਆਂ ਜਿਹੀਆਂ ਕਿ ਮੈਂ ਕਿਹੜੇ ਕਿਹੜੇ ਏਰੀਏ 'ਚ ਜਾਂਦਾ ਰਹਿੰਦਾ। ਅਤੇ ਇਸ ਤਰ੍ਹਾਂ ਅਸੀਂ ਸਾਰਿਆਂ ਨੇ ਫਿਰ ਖੁਸ਼ੀ ਖੁਸ਼ੀ ਇਹ ਵਾਪਸੀ ਕੀਤੀ। ਅਤੇ ਇਹ ਸੀ ਇੱਕ ਛੋਟਾ ਜਿਹਾ ਬਲੌਗ। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਮੈਂ ਇਹੋ ਜਿਹੀਆਂ ਹੋਰ ਵੀਡੀਓਜ਼ ਇੱਕ ਤੁਹਾਡੇ ਲਈ ਹੈ ਨਾ ਸਮਾਂ ਕੱਢ ਕੇ ਬਣਾ ਸਕਾਂ। ਅਤੇ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।